ਨਹੀਂ ਚੱਲਿਆ।
ਗੋ ਲਾਈਵ ਨਹੀਂ ਨਾ ਹੋਇਆ, ਫੋਟੋ ਸਟਾਰ ਨਹੀਂ ਹੈਗਾ ਉਹਦੇ ਉੱਧਰ ਆਉਂਦਾ ਛਿੰਝ ਮੇਲਾ ਪਿੰਡ ਢੰਡਾ ਦੇ ਕੱਲ੍ਹ ਦਾ ਹੋਇਆ।
ਹੂੰ, ਚੱਲ ਪਿਆ। ਚੱਲ ਉਹੀ ਚੱਲਦਾ ਕਿ ਹੋਰ?
ਹੂੰ, ਆਹੀ ਗੱਲ ਆ।
ਨਹੀਂ, ਜਿਹੜਾ ਤੁਸੀਂ ਉਹ ਫੋਟੋ ਲਾਈ।
ਇਸ ਨਗਰ ਦੇ ਵਿੱਚ ਜਿੱਥੇ ਛਿੰਝ ਮੇਲੇ ਨੂੰ ਤੁਸੀਂ ਵੱਡਾ ਪਿਆਰ ਦਿੱਤਾ ਹੈ ਤੇ ਦੁਆਬੇ ਦਾ ਇਹ ਮੰਨਿਆ ਪਰਮੰਨਿਆ ਨਗਰ, ਜਿਹਦੇ ਵਿੱਚ ਮਾਂ ਖੇਡ ਕਬੱਡੀ ਜੇ ਗੱਲ ਕਰੀਏ ਤੇ ਦੁਨੀਆ ਦੇ ਧੁਰੰਧਰ ਕਬੱਡੀ ਖਿਡਾਰੀ ਇਸ ਨਗਰ ਦੇ ਵਿੱਚ ਖੇਡ ਕੇ ਗਏ ਹੈ। ਤਾਂ ਰਣਜੀਤ ਸਿੰਘ ਜੀ ਢੰਡਾ ਜਿਹੜੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਵਿੱਚ ਵੀ ਜ਼ਿੰਮੇਵਾਰੀਆਂ ਨਿਭਾਈਆਂ ਨੇ, ਇਸ ਨਗਰ ਦਾ ਨਾਮ ਦੁਨੀਆ ਦੇ ਵਿੱਚ ਪ੍ਰਸਿੱਧ ਹੈ ਢੰਡਾ ਪਰਿਵਾਰ ਦੇ ਵੱਲੋਂ। ਔਰ ਜਿੱਥੇ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਇਸ ਨਗਰ ਦੇ ਵਿੱਚ ਖੇਡੇ ਤੇ ਲੱਖਾਂ ਦੀ ਰਾਸ਼ੀ ਔਰ ਵੱਡੇ ਮਾਨ ਸਨਮਾਨ ਜਿਹੜੇ ਪੁੱਜਦੇ ਕਰਦੇ ਰਹੇ ਹਰ ਸਾਲ, ਤੇ ਉੱਥੇ ਦਾ ਛਿੰਝ ਮੇਲਾ ਜਿਹੜਾ ਚੱਲ ਰਿਹਾ ਹੈ। ਤਿੰਨ ਨੰਬਰ ਝੰਡੀ ਵਾਲੇ ਮਾਲ ਸਟੇਜ ਵਾਲੇ ਪਾਸੇ ਆ ਜਾਓ, ਆਪਾਂ ਫੋਟੋ ਕਰਾਉਣੀ। ਢੋਲੀ ਇੱਕ ਮਿੰਟ ਦੇ ਜੀ ਮੇਰੇ ਭਰਾ। ਮੱਲੀ ਪਰਿਵਾਰ ਨੂੰ ਬੇਨਤੀ ਵੀ ਆਓ ਨਾਲ ਹੋ ਕੇ ਫੋਟੋ ਕਰਾਇਓ ਜੀ। ਸਮੂਹ ਮੱਲੀ ਪਰਿਵਾਰ ਨਗਰ ਦੀਆਂ ਸ਼ਖਸੀਅਤਾਂ ਆਉਣ, ਤਿੰਨ ਨੰਬਰ ਝੰਡੀ ਦੀ ਕੁਸ਼ਤੀ ਦੀ ਫੋਟੋ ਕਰਵਾ ਲਈਏ ਜੀ ਆਪਾਂ। ਬੇਨਤੀ ਆ, ਆਜੋ ਸ਼ਾਬਾਸ਼। ਪਰਮਿੰਦਰ ਭਾਜੀ ਲਿਆਓ ਇੱਕ ਦੋ ਚਿਹਰਿਆਂ ਨੂੰ, ਆਪਾਂ ਫੋਟੋ ਕਰਾ ਲਈਏ ਤਿੰਨ ਨੰਬਰ ਝੰਡੀ ਦੀ ਕੁਸ਼ਤੀ ਦੀ, ਫਿਰ ਵੱਡੀ ਕੁਸ਼ਤੀ ਨਾਲ ਆਪਾਂ ਸਾਂਝੀਆਂ ਫੋਟੋਆਂ ਕਰਾਵਾਂਗੇ। ਆਜੋ ਤਿੰਨ ਨੰਬਰ ਝੰਡੀ ਦੀ ਕੁਸ਼ਤੀ ਦੀ ਆਪਾਂ ਸ਼ੁਰੂਆਤ ਕਰਵਾਈਏ। ਇੱਕ ਪਾਸੇ ਜੱਸਾ ਪਹਿਲਵਾਨ ਜੀ ਖੜਾ ਪੀ ਆਰ ਸਾਂਭੀ ਹੈ, ਔਰ ਦੂਸਰੇ ਪਾਸੇ ਅਲੀ ਪਹਿਲਵਾਨ ਜੀ ਸ਼ੰਕਰ ਕਮਲ ਸ਼ੰਕਰ ਦਾ ਝੰਡਾ ਬੱਟਾ, ਜਿਹਦੇ ਦਰਮਿਆਨ ਸਤਿਕਾਰ ਕੀਤਾ ਜਾ ਰਿਹਾ। ਸਾਡੇ ਦਰਮਿਆਨ ਬਿੱਟਾ ਪਹਿਲਵਾਨ ਜੀ ਮਠੱਡਿਆਂ ਵਾਲੇ ਪੁੱਜੇ, ਜਿਨ੍ਹਾਂ ਨੇ ਮਾਂ ਖੇਡ ਕਬੱਡੀ ਦੇ ਵਿੱਚ ਬਹੁਤ ਵੱਡਾ ਨਾਮਣਾ ਕਮਾਇਆ ਔਰ ਜਿਨ੍ਹਾਂ ਦਾ ਮੰਗਾ ਵੀਰ ਹੋਣਾ ਦੇ ਨਾਲ ਬਹੁਤ ਵੱਡਾ ਪਿਆਰ ਆ, ਦਿਲੋਂ ਸਤਿਕਾਰ ਕੀਤਾ ਜਾ ਰਿਹਾ ਹੈ। ਬਿੱਲਾ ਜੀ ਮਠੱਡਿਆਂ ਵਾਲੇ ਪੁੱਜੇ, ਜਿਹੜੇ ਆਪਣੇ ਸਮੇਂ ਦੇ ਰੁਸਤਮ ਕਬੱਡੀ ਖਿਡਾਰੀ ਰਹੇ ਆ, ਅੱਜ ਦੇ ਛਿੰਝ ਮੇਲੇ ਤੇ ਪੁੱਜਣ ਤੇ ਦਿਲੋਂ ਸਤਿਕਾਰ ਕੀਤਾ ਜਾ ਰਿਹਾ। ਬੇਨਤੀ ਹੈ ਵੀ ਆਪਾਂ ਅੱਗੇ ਫੋਟੋ ਕਰਵਾ ਲਈਏ ਵੀਰ ਜੀ ਨਾਲ। ਆਜੋ ਸ਼ਾਬਾਸ਼।
ਢੇਸੀ ਸਾਹਿਬ ਆਓ ਸਾਰੇ ਨਾਲ ਕੇ ਫੋਟੋ ਕਰਵਾ ਲਓ ਜੀ। ਸਾਹਮਣੇ ਤਿੰਨ ਨੰਬਰ ਝੰਡੀ ਦੀ ਕੁਸ਼ਤੀ ਨਾਲ ਯਾਦਗਾਰੀ ਤਸਵੀਰ ਹੋ ਰਹੀ ਹੈ। ਸਮੂਹ ਨਗਰ ਦੀਆਂ ਸ਼ਖਸੀਅਤਾਂ ਦਾ, ਮੱਲੀ ਪਰਿਵਾਰ ਦਾ, ਢੰਡਾ ਨਗਰ ਦੇ ਸਾਰੇ ਬਜ਼ੁਰਗਾਂ ਦਾ, ਮਿੱਤਰਾਂ ਦਾ ਬਹੁਤ ਵੱਡਾ ਧੰਨਵਾਦ ਹੈ। ਰੋਸ਼ਨ ਜਾਹਲ ਜੀ ਰਾਮੇਵਾਲ ਤੋਂ ਸਰਪੰਚ ਸਾਹਿਬ ਉਹ ਨਾਲ ਹੋ ਕੇ ਫੋਟੋ ਕਰਵਾ ਰਹੇ ਆ, ਜਿਨ੍ਹਾਂ ਦਾ ਕੁੰਦੂ ਰਾਮੇ ਵਾਲੀ ਦੇ ਨਾਲ ਵੱਡਾ ਪਿਆਰ ਹੈ, ਦਿਲੋਂ ਸਤਿਕਾਰ ਕੀਤਾ ਜਾ ਰਿਹਾ। ਕੱਲੀ ਕੱਲੀ ਸ਼ਖਸੀਅਤ ਹੈ। ਨਿੱਕਾ ਪਾਸਲੇ ਵਾਲਾ ਪੁੱਜਿਆ, ਜੱਗੀ ਪਾਸਲੇ ਵਾਲਾ ਪੁੱਜਿਆ, ਜਿਨ੍ਹਾਂ ਦਾ ਮੱਲੀ ਪਰਿਵਾਰ ਦੇ ਨਾਲ ਬਹੁਤ ਵੱਡਾ ਪਿਆਰ ਹੈ ਤੇ ਦੋਨੇ ਮੁੰਡਿਆਂ ਨੇ ਇਲਾਕੇ ਦੇ ਵਿੱਚ ਵੱਡੀ ਚਰਚਾ ਕਰਵਾਈ ਹੈ। ਦਿਲੋਂ ਸਤਿਕਾਰ ਕੀਤਾ ਜਾ ਰਿਹਾ। ਕੱਲੀ ਕੱਲੀ ਸ਼ਖਸੀਅਤ ਹੈ। ਸਾਹਮਣੇ ਤਿੰਨ ਨੰਬਰ ਝੰਡੀ ਦੀ ਕੁਸ਼ਤੀ ਨਾਲ ਵੱਡੀ ਫੋਟੋ ਹੋ ਰਹੀ ਹੈ। ਆਓ ਤੀਰਥ ਪਹਿਲਵਾਨ ਜੀ ਮਾਲਾ ਛੋਟਾ ਜੱਸਾ ਬਾੜਵਾਲ, ਜਲਦੀ ਨਾਲ ਤਿਆਰੀ ਕਰ ਲਿਓ ਮੇਰੇ ਭਰਾ, ਸ਼ਾਬਾਸ਼। ਸਤਿਕਾਰ ਕੀਤਾ ਜਾ ਰਿਹਾ। ਇੱਥੇ ਤਿੰਨ ਨੰਬਰ ਝੰਡੀ ਦੀ ਕੁਸ਼ਤੀ ਦੇ ਨਾਲ ਵੱਡੀ ਫੋਟੋ ਹੋ ਰਹੀ ਹੈ। ਇੱਕ ਪਾਸੇ ਪੀ ਆਰ ਸੋਂਧੀ ਸਾਹਿਬ ਉਹਨਾਂ ਦੇ ਖਾੜੇ ਦਾ ਮੱਲ ਹੈ, ਦੂਸਰੇ ਪਾਸੇ ਸ਼ੰਕਰ ਪਿੰਡ ਦਾ ਇਹ ਮੱਲ। ਸਾਹਮਣੇ ਦੇਖਾਂਗੇ ਜਿਹਦੇ ਦਰਮਿਆਨ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਹੈ। ਗਾਂਧੀ ਸਟੂਡੀਓ ਦਾ ਦਿਲੋਂ ਧੰਨਵਾਦ ਹੈ। ਸੁਮਨ ਲਾਈਵ ਤੇ ਅੱਜ ਦਾ ਮੇਲਾ ਪੂਰੀ ਦੁਨੀਆ ਦੇ ਵਿੱਚ ਲਾਈਵ ਹੈ। ਸਾਰੇ ਸਤਿਕਾਰਯੋਗ ਚਿਹਰਿਆਂ ਦੇ ਵੱਲੋਂ ਵੱਡੇ ਪਿਆਰ ਦਿੱਤੇ ਜਾ ਰਹੇ ਆ। ਅਗਲੀਆਂ ਕੁਸ਼ਤੀਆਂ ਵਾਲੇ ਵੱਲ ਤਿਆਰ ਬਰ ਤਿਆਰ ਹੋ ਜੀ, ਮਿਹਰਬਾਨੀ ਕਰਕੇ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਾਡੇ ਭਰਾਵਾਂ ਦੇ ਨਾਲ, ਨਗਰ ਦੀਆਂ ਸ਼ਖਸੀਅਤਾਂ ਦੇ ਨਾਲ ਜਾਂ ਬਜ਼ੁਰਗਾਂ ਦੇ ਨਾਲ ਸਾਂਝੀ ਤਸਵੀਰ ਜਿਹੜੀ ਢੰਡਾ ਨਗਰ ਦੇ ਛਿੰਝ ਮੇਲੇ ਦੀ ਤੀਸਰੀ ਕੁਸ਼ਤੀ ਦੀ ਹੋਣ ਜਾ ਰਹੀ ਹੈ। ਇਸ ਤੋਂ ਬਾਅਦ ਦੋ ਨੰਬਰ ਝੰਡੀ ਵਾਲੇ ਮੱਲ ਤਿਆਰੀ ਕਰਨੀ ਸ਼ੁਰੂ ਕਰ ਦਿਓ, ਕਿਉਂਕਿ ਦੋ ਚਾਰ ਪਰਚੀਆਂ ਮੇਰੇ ਕੋਲ ਰਹਿ ਗਈਆਂ ਨੇ। ਬਹੁਤ ਬਹੁਤ ਧੰਨਵਾਦ ਸਤਵਿੰਦਰ ਜੰਡੂ ਜੀ, ਪੱਤਰਕਾਰ ਸਾਹਿਬ ਦੈਨਿਕ ਸਵੇਰੇ ਤੋਂ ਸਾਡੇ ਦਰਮਿਆਨ ਪੁੱਜੇ ਆ। ਬਿੰਦਰ ਸੁਮਨ ਦੇ ਨਾਲ ਜਿੰਨੀਆਂ ਵੀ ਸ਼ਖਸੀਅਤਾਂ ਜੁੜਦੀਆਂ ਜਾ ਰਹੀਆਂ ਨੇ, ਵੱਡਾ ਸਤਿਕਾਰ ਹੈ। ਆਓ ਇੱਕ ਪਾਸੇ ਜੱਸਾ ਪਹਿਲਵਾਨ ਜੀ ਹੱਥ ਖੜਾ ਕਰੇ। ਅਖਾੜਾ ਪੀ ਆਰ ਸੋਂਧੀ ਕਾਲੇ ਰੰਗ ਦੀ ਗੈਂਚ, ਪੰਦਰਾਂ ਮਿੰਟ ਦਾ ਟਾਈਮ ਹੈ। ਲੈ ਵੀ ਨਿੱਕਾ ਆ ਗਿਆ ਸਾਡੇ ਕੋਲ। ਨਿੱਕਾ ਪਹਿਲਵਾਨ ਜੀ ਪਾਸਲੇ ਵਾਲੇ ਨੂੰ ਬੇਨਤੀ ਇੱਕ ਵਾਰ ਖੜੇ ਦੀ ਸਲਾਮੀ ਦੇਵੇ ਮੇਰਾ ਭਰਾ। ਲੈ ਵੀ ਨਿੱਕੇ ਆਪ ਬਹੁਤ ਵਧੀਆ ਮੱਲ ਹੈ, ਬਹੁਤ ਵਧੀਆ ਪਲੇਅਰ ਹੈ। ਔਰ ਜੱਗੀ ਪਾਸਲੇ ਵਾਲਾ ਵੀ ਜਿਹੜਾ ਅਖਾੜੇ ਦੀ ਸਲਾਮੀ ਦੇ ਕੇ ਗਏ ਨਾ, ਵੀਰਾਂ ਦਾ ਵੱਡਾ ਸਤਿਕਾਰ ਹੈ, ਜਿਹੜੇ ਟੌਪ ਟੌਪ ਦੇ ਖਿਡਾਰੀ ਹੈ। ਨਿੱਕੇ ਲਈ ਤਾੜੀ ਮਾਰ ਦੋ, ਛੋਟੀ ਉਮਰ ਦਾ ਟੌਪਰ ਖਿਡਾਰੀ ਹੈ। ਲਓ ਸਾਹਮਣੇ ਦੇਖਾਂਗੇ ਅਖਾੜੇ ਦੀ ਸਲਾਮੀ ਦੇ ਰਿਹਾ ਮੁੰਡੇ ਲਈ ਤਾੜੀਆਂ ਮਾਰ ਦੋ। ਖੇਡਿਆ ਨਿਊਜ਼ੀਲੈਂਡ।